ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਬਿਸ਼ਨ ਕੌਰ ਆਪਣੇ 25 ਸਾਲ ਦੇ ਮੁੰਡੇ ਦੀ ਫੋਟੋ ਨੂੰ ਨਿਹਾਰ ਰਹੀ ਸੀ। ਅੱਜ ਉਸਦੇ ਮੁੰਡੇ ਹਰਜੀਤ ਸਿੰਘ ਦਾ ਜਨਮਦਿਨ ਹੈ। ਬਿਸ਼ਨ ਕੌਰ ਦੇ ਝੁਰੜੀਆਂ ਵਾਲੇ ਚਿਹਰੇ ਤੋਂ ਹਲਕੀਆਂ ਅੱਥਰੂ ਦੀਆਂ ਧਾਰਾਂ ਵਗ ਰਹੀਆਂ ਸਨ। ਹਰਜੀਤ ਨੂੰ ਕੈਨੇਡਾ ਗਏ ਨੂੰ 4 ਸਾਲ ਹੋ ਗਏ ਸੀ, ਪਰ ਦੋ ਨੰਬਰ ਵਿੱਚ ਜਾਣ ਕਰਕੇ ਉਹ ਹਜੇ ਤੱਕ ਪੱਕਾ ਨਹੀਂ ਹੋ ਪਾਇਆ ਸੀ। ਇੱਧਰ ਹਰ ਪਲ, ਹਰ ਦਿਨ, ਹਰ ਮਹੀਨਾ, ਹਰ ਸਾਲ ਉਸਦੀ ਮਾਂ ਲਈ ਪਹਾੜ ਵਾਂਗੂ ਬੀਤ ਰਿਹਾ ਸੀ। ਹਰਜੀਤ ਦੀ ਬੇਬੇ ਕਿੱਥੇ ਐ? ਹਰਜੀਤ ਦੇ ਬਾਪੂ ਦੀ ਬੂਹੇ ਤੋਂ ਆਉਂਦੀ ਆਵਾਜ਼ ਨੇ ਬਿਸ਼ਨ ਕੌਰ ਨੂੰ ਇੱਕਦਮ ਹਲੂਣਾ ਦਿੱਤਾ। ਉਸਨੇ ਚੁੰਨੀ ਨਾਲ ਜਲਦੀ-ਜਲਦੀ ਹੰਝੂ ਪੂੰਝੇ ਅਤੇ "ਆਈ ਜੀ" ਕਹਿ ਕੇ ਬਾਹਰ ਚਲੀ ਗਈ। ਉਸਦੇ ਬਾਪੂ ਨੇ ਮੰਜੇ 'ਤੇ ਬੈਠਦਿਆਂ ਹੀ ਉਹਨਾਂ ਦੀ ਧੀ ਕਮਲ ਪਾਣੀ ਦਾ ਗਲਾਸ ਲੈ ਕੇ ਆਈ। ਕੇਵਲ ਸਿੰਘ ਨੇ ਪਾਣੀ ਦਾ ਗਲਾਸ ਫੜ ਲਿਆ ਅਤੇ ਇੱਕੋ ਸਾਹ ਪੀ ਕੇ ਖਾਲੀ ਗਲਾਸ ਕੁੜੀ ਨੂੰ ਫੜਾ ਦਿੱਤਾ। "ਹਾਂਜੀ, ਕੀ ਬਣੀ ਗੱਲ?" ਬਿਸ਼ਨ ਕੌਰ ਨੇ ਨਾਲ ਹੀ ਕੁਰਸੀ 'ਤੇ ਬੈਠਦਿਆਂ ਕੇਵਲ ਸਿੰਘ ਤੋਂ ਪੁੱਛਿਆ। "ਓ ਭਲੀਏ ਮਾਣਸੇ, ਸਾਹ ਤਾਂ ਲੈਣ ਦੇ। ਹਾਂ, ਬਣ ਗਈ ਗੱਲ। ਲਾਲਾ ਕਹਿੰਦਾ ਪੈਸੇ ਦੇ ਦੂੰ, ਪਰ।" "ਪਰ ਕੀ?" "ਜ਼ਮੀਨ ਦੇ ਕਾਗਜ਼ ਮੰਗਦਾ, ਗਹਿਣੇ ਰੱਖਣਾ ਪੈਣਾ ਘਰ।" "ਦੱਸ, ਅੱਗੇ ਈ ਦੁਕਾਨ ਗਹਿਣੇ ਪਈ ਐ ਜੀਤੇ ਨੂੰ ਬਾਹਰ ਭੇਜਣ ਵੇਲੇ ਦੀ, ਹੁਣ ਘਰ ਵੀ?" "ਕੋਈ ਨਾ, ਭੇਜ ਦੇਣੇ ਐ ਹਰਜੀਤ ਨੇ, ਅੱਜ ਨਹੀਂ ਤਾਂ ਕੱਲ੍ਹ ਪੱਕਾ ਹੋ ਜਾਊ, ਹੌਸਲਾ ਰੱਖ। ਹੁਣ ਕੁੜੀ ਨੂੰ ਘਰ ਥੋੜ੍ਹੀ ਬਿਠਾਈ ਰੱਖਣਾ, ਸ਼ਰੀਕੇ ਵਿੱਚ ਵੀ ਗੱਲਾਂ ਹੁੰਦੀਆਂ, ਆਖੇ ਸਾਲ ਹੋ ਚੱਲਿਆ ਰਿਸ਼ਤੇ ਨੂੰ, ਵਿਆਹ ਕਿਉਂ ਨਹੀਂ ਕਰਦੇ?" ਵਿਆਹ ਦੀ ਗੱਲ ਸ਼ੁਰੂ ਹੁੰਦੇ ਹੀ ਕਮਲ ਅੰਦਰ ਚਲੀ ਗਈ। ਉਸਦੀ ਬੇਬੇ ਕਹਿਣ ਲੱਗੀ, "ਬਿਨਾਂ ਜੀਤੇ ਦੇ ਕੁੜੀ ਦਾ ਵਿਆਹ ਕਿੱਦਾਂ ਕਰੀਏ? ਤੁਹਾਨੂੰ ਪਤਾ ਹੀ ਐ ਨਾ ਕਿੰਨਾ ਪਿਆਰ ਐ ਇਹਨਾਂ ਭੈਣ ਭਰਾਵਾਂ ਦਾ, ਕਮਲ ਨੇ ਨਹੀਂ ਮੰਨਣਾ।" "ਫੇਰ ਕੀ ਕਰੀਏ? ਹੁਣ ਮੁੰਡੇ ਵਾਲੇ ਨਹੀਂ ਮੰਨਦੇ, ਸਾਲ ਮਸਾਂ ਲੰਘਿਆ, ਅਗਲਿਆਂ ਨੇ ਹੁਣ ਸਾਡੇ ਜੀਤੇ ਦੇ ਪੱਕੇ ਨਾ ਹੋਣ ਕਰਕੇ ਅਸੀਂ ਕੁੜੀ ਦਾ ਵਿਆਹ ਥੋੜ੍ਹੀ ਰੋਕੀ ਰੱਖਣਾ। ਮੈਂ ਅਗਲੇ ਮਹੀਨੇ ਦੀ 10 ਤਰੀਕ ਦਾ ਵਿਆਹ ਰੱਖਣ ਲੱਗਾਂ, ਨਹੀਂ ਤਾਂ ਅਗਲੇ ਰਿਸ਼ਤਾ ਤੋੜਨ ਦੀ ਗੱਲ ਕਰਦੇ ਐ।" ਇੰਨੀ ਗੱਲ ਕਹੀ ਕੇ ਕੇਵਲ ਸਿੰਘ ਉੱਠਿਆ ਤੇ ਬਾਹਰ ਵੱਲ ਨੂੰ ਚੱਲ ਪਿਆ ਤੇ ਬਿਸ਼ਨ ਕੌਰ ਨੇ ਬੇਵੱਸ ਜਿਹੀ ਹੋ ਕੇ ਤਾਕੀ ਵਿੱਚੋਂ ਦੇਖਦੀ ਕਮਲ ਵੱਲ ਤੱਕਿਆ। ਦੋਨਾਂ ਦੇ ਅੱਥਰੂ ਵਗ ਪਏ। ਇੱਧਰ ਕੈਨੇਡਾ ਵਿੱਚ ਜੀਤਾ ਵੀ ਬੜੀ ਹੀ ਫਿਕਰਾਂ ਵਿੱਚ ਡੁੱਬਿਆ ਸੀ। ਕੰਮ ਵੀ ਕੋਈ ਨਹੀਂ ਸੀ ਉਸ ਕੋਲ। ਉਹ ਕਦੀ ਕਿਤੇ ਦਿਹਾੜੀ ਲਾਉਂਦਾ, ਕਦੇ ਕਿਤੇ, ਪਰ ਜੋ ਸੁਪਨੇ ਲੈ ਕੇ ਉਹ ਬਾਹਰ ਆਇਆ ਸੀ, ਉਹ ਹਜੇ ਤੱਕ ਅਧੂਰੇ ਹੀ ਸੀ ਤੇ ਸਮਾਂ ਤੇਜ਼ ਰਫ਼ਤਾਰੀ ਨਾਲ ਦੌੜ ਰਿਹਾ ਸੀ, ਜਿਵੇਂ ਬੇਲਗਾਮ ਘੋੜੇ ਦੀ ਤਰ੍ਹਾਂ। ਹਰਜੀਤ ਨੇ ਸੋਚਿਆ ਸੀ ਕਿ ਜਾ ਕੇ ਜਲਦੀ ਪੱਕਾ ਹੋ ਜਾਵੇਗਾ, ਪਰ 4 ਸਾਲ ਬੀਤ ਗਏ। ਉਸਦੇ ਪਿਆਰ, ਉਸਦੀ ਜ਼ਿੰਦਗੀ ਰਿਆ, ਜੋ ਕਿ ਉਸਦੀ ਕਲਾਸ ਫੈਲੋ ਸੀ, ਉਸਦਾ ਵੀ ਵਿਆਹ ਪਿਛਲੇ ਸਾਲ ਕਿਤੇ ਹੋ ਗਿਆ ਸੀ ਤੇ ਉਹ ਕੁਝ ਨਾ ਕਰ ਸਕਿਆ ਸੀ। ਆਪਣਾ ਦਰਦ ਦੱਸੇ ਵੀ ਤਾਂ ਕਿਸਨੂੰ? ਉਸਦੀ ਛੋਟੀ ਜਿਹੀ ਜਿੰਦ ਨੇ ਭਾਰੀਆਂ ਜ਼ਿੰਮੇਵਾਰੀਆਂ ਸਨ। ਹਰਜੀਤ ਬੈਠਾ ਸੀ ਆਪਣੇ ਬੇਸਮੈਂਟ ਵਾਲੇ ਕਮਰੇ ਵਿੱਚ। ਅੱਜ ਉਸਦਾ ਮਨ ਬੜਾ ਉਦਾਸ ਸੀ। ਉਹ ਪੁਰਾਣੀਆਂ ਯਾਦਾਂ ਵਿੱਚ ਖੋ ਗਿਆ। ਇੱਕੋ ਜਨਮਦਿਨ ਉਸਨੇ ਰਿਆ ਨਾਲ ਮਨਾਇਆ ਸੀ। ਰਿਆ ਅਤੇ ਉਸਨੇ ਰੈਸਟੋਰੈਂਟ ਵਿੱਚ ਜਾ ਕੇ ਕੇਕ ਕੱਟਿਆ, ਇੱਕ ਦੂਜੇ ਨੂੰ ਖਿਲਾਇਆ ਤੇ ਰਿਆ ਨੇ ਉਸਨੂੰ ਇੱਕ ਘੜੀ ਗਿਫ਼ਟ ਕੀਤੀ ਸੀ, ਜੋ ਅੱਜ ਵੀ ਹਰਜੀਤ ਨੇ ਬੰਨ੍ਹੀ ਸੀ। ਰਿਆ ਨੇ ਉਸਨੂੰ ਕਿਹਾ ਸੀ ਕਿ ਜਦੋਂ ਉਹਨਾਂ ਦਾ ਵਿਆਹ ਹੋ ਜਾਵੇਗਾ ਤਾਂ ਉਹ ਇਕੱਠੇ ਕੈਨੇਡਾ ਜਾਣਗੇ, ਪਰ ਵਕਤ ਤੇ ਹਾਲਾਤਾਂ ਨੇ ਅੱਜ ਤੋਂ ਕੀ ਬਣਾ ਦਿੱਤਾ। ਜੀਤੇ ਦੇ ਵਟਸਐਪ ਦੀ ਰਿੰਗ ਵੱਜੀ ਤਾਂ ਉਸਨੇ ਦੇਖਿਆ ਕਿ ਉਸਦੀ ਭੈਣ ਕਮਲ ਦਾ ਮੈਸੇਜ ਸੀ, ਹੈਪੀ ਬਰਥਡੇ। ਤਾਂ ਉਹ ਫੋਨ ਚੈੱਕ ਕਰਨ ਲੱਗਾ। ਕੁਝ ਦੋਸਤਾਂ ਦੇ ਮੈਸੇਜ ਆਏ ਸੀ, ਉਹ ਸਭ ਨੂੰ ਰਿਪਲਾਈ ਕਰਨ ਲੱਗਾ ਤੇ ਉਸਨੇ ਫੋਨ ਕੀਤਾ ਘਰ, ਸਭ ਨਾਲ ਗੱਲ ਕੀਤੀ ਤਾਂ ਉਸਦੀ ਮਾਂ ਨੇ ਉਸਨੂੰ ਦੱਸਿਆ ਕਿ ਕਮਲ ਦੇ ਵਿਆਹ ਦੀ ਅਗਲੀ 10 ਤਰੀਕ ਪੱਕੀ ਕਰ ਦਿੱਤੀ ਹੈ। ਤਾਂ ਜੀਤੇ ਨੇ ਖੁਸ਼ੀ ਦਿਖਾਉਂਦੇ ਹੋਏ ਕਿਹਾ, ਲੈ ਕੋਈ ਨਾ ਮੰਮਾ, ਮੈਂ ਨਾ ਆਇਆ ਤਾਂ ਕੀ ਹੋਇਆ, ਟੈਨਸ਼ਨ ਨਾ ਲਓ ਤੁਸੀਂ ਪੈਸੇ ਦੀ, ਮੈਂ ਭੇਜ ਦਊਂਗਾ ਜਿੰਨੇ ਕਹੋ। ਉਸਨੇ ਕਿਹਾ, ਤੁਸੀਂ ਜ਼ਮੀਨ ਗਹਿਣੇ ਰੱਖ ਕੇ ਪੈਸੇ ਲੈ ਲਓ, 5 ਲੱਖ ਤੋਂ 4 ਮਹੀਨੇ ਤੱਕ ਪਾ ਦਊਂਗਾ, ਤੁਸੀਂ ਘਰ ਛੁਡਾ ਲਿਓ। ਉਸਨੇ ਡੈਡੀ ਨਾਲ ਵੀ ਗੱਲ ਕਰ ਲਈ, ਉਹਨਾਂ ਨੂੰ ਤਸੱਲੀ ਦੇ ਦਿੱਤੀ। ਕਹਿ ਕੇ ਉਸਨੇ ਫੋਨ ਕੱਟ ਦਿੱਤਾ ਤੇ ਉੱਚੀ-ਉੱਚੀ ਰੋਣ ਲੱਗ ਪਿਆ। ਉਹਦੀ ਪਿਆਰੀ ਭੈਣ ਦੇ ਵਿਆਹ ਵਿੱਚ ਸ਼ਾਮਲ ਨਾ ਹੋ ਪਾਉਣ ਦਾ ਮਲਾਲ ਉਸਦੀਆਂ ਅੱਖਾਂ ਵਿੱਚੋਂ ਹੰਝੂ ਬਣ ਕੇ ਵਹਿ ਰਿਹਾ ਸੀ। ਪਰਦੇਸੀਆਂ ਦੀ ਤੜਫ ਸਿਰਫ਼ ਪਰਦੇਸੀ ਜਾਣ ਸਕਦੇ ਨੇ। ਉਸਦੀਆਂ ਅੱਖਾਂ ਅੱਗੇ ਉਹ ਸਭ ਪਲ ਘੁੰਮ ਰਹੇ ਸੀ, ਜਦੋਂ ਇੱਕ ਪਲ ਵੀ ਦੂਰ ਨਾ ਹੁੰਦੇ ਸੀ। ਤੇ ਅੱਜ ਇੰਨੇ ਸਾਲ ਹੋ ਗਏ ਵੱਖ ਹੋਇਆਂ ਨੂੰ, ਡਾਲਰਾਂ ਦੇ ਲਾਲਚ ਵਿੱਚ ਉਸ ਤੋਂ ਕਿੰਨੀਆਂ ਖੁਸ਼ੀਆਂ ਖੋਹ ਲਈਆਂ ਸਨ। ਆਹ ਲਓ ਲਾਲਾ ਜੀ ਜ਼ਮੀਨ ਦੇ ਕਾਗਜ਼। ਓ ਆ ਭਾਈ ਆ, ਦੇਖ ਤੂੰ ਬੰਦਾ ਤਾਂ ਹੈਂ ਭਲਾ ਮਾਣਸ, ਪਰ ਸਾਡੇ ਧੰਦੇ ਦਾ ਵੀ ਅਸੂਲ ਐ, ਕੀ ਕਰੀਏ। ਕੋਈ ਨਾ ਲਾਲਾ ਜੀ, ਕੀ ਕਰੀਏ, ਮਜਬੂਰੀ ਐ, ਮੈਂ ਵਕੀਲ ਤੋਂ ਕਾਗਜ਼ ਬਣਵਾ ਲੈਂਦਾ, ਇੱਕ-ਦੋ ਦਿਨ ਤੱਕ ਪੈਸੇ ਲੈ ਜਾਇਓ ਆ ਕੇ। ਹੋਰ ਚਾਹ ਮੰਗਵਾਵਾਂ? ਨਾ ਲਾਲਾ ਜੀ, ਬੱਸ ਮਿਹਰਬਾਨੀ ਤੁਹਾਡੀ। ਕਹਿ ਕੇ ਉਹ ਘਰ ਨੂੰ ਤੁਰ ਪਿਆ। ਉਸਦੇ ਪੈਰ ਅੱਜ ਘਰ ਵੱਲ ਨੂੰ ਤੁਰ ਨਹੀਂ ਰਹੇ ਸੀ ਰਹੇ, ਬੱਸ ਘੜੀਸ ਰਿਹਾ ਸੀ ਖੁਦ ਨੂੰ। ਪਰ ਇਸ ਬੋਝ ਨਾਲੋਂ ਵੱਧ ਬੋਝ ਉਸਨੂੰ ਧੀ ਦੇ ਵਿਆਹ ਦਾ ਲੱਗ ਰਿਹਾ ਸੀ। ਇੱਧਰ ਹਰਜੀਤ ਵੀ ਕੰਮ-ਕਾਰ ਦੀ ਤਲਾਸ਼ ਵਿੱਚ ਮਾਰਾ-ਮਾਰਾ ਫਿਰਦਾ ਸੀ, ਪਰ ਕੰਮ ਨਹੀਂ ਸੀ ਮਿਲ ਰਿਹਾ। ਹਾਲਾਂਕਿ ਉਸਦੀ ਸਕੀ ਮਾਸੀ ਵੀ ਉਸ ਤੋਂ ਕੁਝ ਦੂਰ ਹੀ ਸੀ, ਪਰ ਬਾਹਰ ਦੇਸ਼ ਵਿੱਚ ਰਿਸ਼ਤੇ ਬਾਹਲੇ ਗੂੜ੍ਹੇ ਨਹੀਂ ਰਹਿੰਦੇ। ਹਰਜੀਤ ਕੁਝ ਦਿਨ ਸ਼ੁਰੂ ਵਿੱਚ ਉਹਨਾਂ ਕੋਲ ਰਿਹਾ, ਪਰ ਮਾਸੀ ਨੇ ਸਾਫ਼ ਕਹਿ ਦਿੱਤਾ ਕਿ ਪੁੱਤ, ਆਪਣੇ ਰਹਿਣ ਦਾ ਇੰਤਜ਼ਾਮ ਜਲਦੀ ਕਰ ਲਵੀਂ, ਇੱਥੇ ਮੁਸ਼ਕਲ ਹੈ। ਹਰਜੀਤ ਵਿਚਾਰਾ ਉੱਥੋਂ ਆ ਗਿਆ ਤੇ ਉਹਨੇ ਇੱਕ ਸਸਤੀ ਬੇਸਮੈਂਟ ਲੱਭ ਲਈ। ਮਾਸੀ ਦਾ ਇੱਕ ਫੋਨ ਨਾ ਆਇਆ ਕਿ ਪੁੱਤ ਰਿਹਾਇਸ਼ ਮਿਲ ਗਈ, ਕੰਮ ਮਿਲਿਆ। ਸੱਚ ਹੈ, ਲੱਖ ਮਾਸੀਆਂ ਚਾਚੇ ਹੋਣ, ਪਰ ਮਾਂ ਨਹੀਂ ਬਣ ਸਕਦੀ ਕੋਈ। ਅਖੀਰ ਹਰਜੀਤ ਦੇ ਦੋਸਤ ਇਕਬਾਲ, ਜੋ ਕਿ ਕੁਝ ਹੀ ਦਿਨ ਪਹਿਲਾਂ ਬਣਾਇਆ ਸੀ, ਉਸਦਾ ਫੋਨ ਆਇਆ। ਉਸਨੇ ਕਿਹਾ, ਹਰਜੀਤ ਆ ਜਾ, ਕੰਮ ਹੈ ਤੇਰੇ ਲਈ। ਇਕਬਾਲ ਪਾਕਿਸਤਾਨ ਤੋਂ ਸੀ ਤੇ ਪਿਛਲੇ 2 ਸਾਲਾਂ ਤੋਂ ਦਿਲ ਦਾ ਬੜਾ ਸਾਫ਼ ਸੀ। ਹਰਜੀਤ ਨਾਲ ਉਸਦੀ ਮੁਲਾਕਾਤ 10 ਕੁ ਦਿਨ ਪਹਿਲਾਂ ਸਟੋਰ 'ਤੇ ਹੋਈ।
ਗੱਲਾਂ-ਗੱਲਾਂ ਵਿੱਚ ਜਾਣ-ਪਛਾਣ ਹੋਈ ਤੇ ਅੱਜ ਉਹ ਬੰਦਾ ਹਰਜੀਤ ਲਈ ਰੱਬ ਬਣ ਬੌੜਿਆ ਸੀ। ਇੱਧਰ ਇੰਡੀਆ ਵਿੱਚ ਹਰਜੀਤ ਦੇ ਬਾਪੂ ਨੇ ਲਾਲੇ ਤੋਂ ਪੈਸੇ ਲੈ ਆਂਦੇ। ਉਸਨੇ ਆਪਣੇ ਵੱਡੇ ਭਰਾ ਦੇ ਮੁੰਡੇ ਸੰਨੀ ਨੂੰ ਨਾਲ ਲੈ ਲਿਆ ਕਿ ਚੱਲ ਸਾਥ ਹੋਜੂ ਤੇ ਮੋਟਰਸਾਈਕਲ 'ਤੇ ਜਲਦੀ ਆ ਜਾਵਾਂਗੇ। ਪਰ ਉਸਨੂੰ ਕੀ ਪਤਾ ਸੀ ਕਿ ਸੰਨੀ ਸਮੈਕ ਪੀਣ ਦਾ ਆਦੀ ਸੀ। ਜਦ ਸੰਨੀ ਨੂੰ ਪਤਾ ਲੱਗਾ ਕਿ ਉਸਦੇ ਚਾਚੇ ਕੋਲ ਇੰਨੇ ਪੈਸੇ ਨੇ, ਅੱਜ ਤਾਂ ਉਸਨੇ ਆਪਣੇ ਨਾਲ ਦਿਆਂ ਨੂੰ ਫੋਨ ਕਰਤਾ। ਰਸਤੇ ਵਿੱਚੋਂ ਦੋ ਬੰਦੇ ਜਿਨ੍ਹਾਂ ਮੂੰਹ ਕੱਪੜੇ ਨਾਲ ਲੁਕੋਏ ਸੀ, ਉਹਨਾਂ ਪੈਸੇ ਵਾਲਾ ਝੋਲਾ ਖੋਹ ਲਿਆ। ਹਰਜੀਤ ਦਾ ਬਾਪੂ ਰੋਂਦਾ ਕੁਰਲਾਉਂਦਾ ਰਿਹਾ, ਪਰ ਕੋਈ ਜ਼ੋਰ ਨਾ ਚੱਲਿਆ। ਘਰ ਵਿੱਚ ਵਿਆਹ ਰੱਖਿਆ ਸੀ ਤੇ ਹੁਣ ਇਹ ਕੀ ਹੋ ਗਿਆ। ਦੁਖੀ ਹੋਇਆ ਘਰ ਪਹੁੰਚਿਆ। ਸਾਰੀ ਗੱਲ ਜਾ ਕੇ ਘਰਵਾਲੀ ਨੂੰ ਦੱਸੀ। ਬੁੜ੍ਹੀਆਂ ਵਿੱਚ ਇੰਨਾ ਜਿਗਰ ਕਿੱਥੋਂ ਹੁੰਦਾ। ਉਹ ਉੱਚੀ-ਉੱਚੀ ਰੋਣ ਲੱਗੀ ਤੇ ਕੁੜੀ ਵੀ ਰੋਵੇ। ਹਰਜੀਤ ਦਾ ਤਾਇਆ ਆ ਗਿਆ। ਸਭ ਪੁਲਿਸ ਸਟੇਸ਼ਨ ਚਲੇ ਗਏ। ਸੰਨੀ ਨਾਲ-ਨਾਲ ਉਹਨਾਂ ਦੇ ਭੋਲਾ ਤੇ ਮਹਿਸੂਸ ਹੋਣ ਦਾ ਡਰਾਮਾ ਕਰਦਾ ਰਿਹਾ। ਵਿਆਹ ਨੂੰ ਬੱਸ ਇੱਕ ਹਫ਼ਤਾ ਬਚਿਆ ਸੀ। ਇਸ ਲੁੱਟ ਦੀ ਗੱਲ ਹਰਜੀਤ ਨੂੰ ਪਤਾ ਲੱਗੀ। ਦੱਸਣੀ ਹੀ ਪੈਣੀ ਸੀ। ਹੁਣ ਬੁੱਢੇ ਮਾਂ-ਪਿਓ, ਕੋਈ ਹੋਰ ਸਹਾਰਾ ਨਹੀਂ ਸੀ। ਭਾਈਚਾਰੇ ਵਿੱਚ ਥੂ-ਥੂ ਹੋ ਜਾਣੀ ਸੀ। ਕੋਈ ਮਦਦ ਕਰ ਦੂ 10 ਜਾਂ 20 ਹਜ਼ਾਰ ਦੀ, ਪਰ ਸਾਰਾ ਖਰਚਾ ਕਿੱਥੋਂ ਹੋਊ? ਇਹ ਸਵਾਲ ਹਰਜੀਤ ਉਸਦੀ ਬੇਬੇ, ਬਾਪੂ ਤੇ ਭੈਣ ਨੂੰ ਸੌਣ ਨਹੀਂ ਸੀ ਦੇ ਰਿਹਾ। ਇਹੀ ਫਿਕਰ ਹਰਜੀਤ ਨੂੰ ਵੀ ਸੱਤ ਸਮੁੰਦਰੋਂ ਪਾਰ ਤੜਫਾ ਰਿਹਾ ਸੀ। ਕੈਨੇਡਾ ਆ ਕੇ ਵੀ ਉਹ ਆਪਣੇ ਪਰਿਵਾਰ ਲਈ ਕੁਝ ਨਹੀਂ ਕਰ ਪਾ ਰਿਹਾ, ਪਰ ਉਹ ਵੀ ਬੇਵੱਸ ਸੀ, ਲਾਚਾਰ ਸੀ। ਕੀ ਕਰਦਾ? ਅਖੀਰ ਉਸਨੇ ਸੋਚਿਆ ਮਾਸੀ ਕੋਲੋਂ ਮਦਦ ਮੰਗ ਲਵੇ। ਉਹ ਮਾਸੀ ਕੋਲ ਗਿਆ ਤਾਂ ਇੰਜ ਲੱਗਿਆ ਕਿ ਮਾਸੀ ਨੇ ਉਸਦੀ ਸਭ ਫਿਕਰ ਇੱਕ ਮਿੰਟ ਵਿੱਚ ਉਡਾ ਦਿੱਤੀ। ਮਾਸੀ ਨੇ ਕਹਿ ਦਿੱਤਾ, "ਕੋਈ ਨਾ, ਮੈਂ ਤੈਨੂੰ ਦੇ ਦੇਵਾਂਗੀ ਪੈਸੇ।" ਲੈ ਗੱਲ ਬਣ ਗਈ। ਹਰਜੀਤ ਨੇ ਨਾਲ ਹੀ ਫੋਨ ਕਰਤਾ। ਘਰ ਸਭ ਬੇਫ਼ਿਕਰ ਹੋ ਗਏ। ਪਰ ਅਖੀਰ ਉਹੀ ਹੋਇਆ ਜਿਸਦਾ ਡਰ ਸੀ। ਉਸਦੀ ਮਾਸੀ ਨੂੰ ਅਟੈਕ ਹੋ ਗਿਆ ਤੇ ਉਹ ਹਸਪਤਾਲ ਵਿੱਚ ਦਾਖ਼ਲ ਹੋ ਗਈ। ਵੈਂਟੀਲੇਟਰ 'ਤੇ ਹੀ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਮਾਸੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਹਰਜੀਤ ਦੀ ਸਮਝੋਂ ਬਾਹਰ ਸੀ। ਇੱਕ ਦਿਨ ਵਿੱਚ ਇੰਨਾ ਸਭ ਕੁਝ ਹੋ ਗਿਆ। ਮਾਸੀ ਦੇ ਮੁੰਡੇ ਨੂੰ ਵੀ ਕਿੱਦਾਂ ਪੁੱਛਦਾ, ਪਰ ਮਜਬੂਰੀ ਸੀ। ਉਸਨੇ ਸਸਕਾਰ ਤੋਂ ਬਾਅਦ ਮਾਸੀ ਦੇ ਮੁੰਡੇ ਨਾਲ ਗੱਲ ਕੀਤੀ ਤਾਂ ਉਸਨੇ ਕੋਰੀ ਨਾਂਹ ਕਰ ਦਿੱਤੀ। ਹਰਜੀਤ ਸੋਚ ਪੰਜ ਵਿੱਚ ਹੀ ਕਿ ਹੁਣ ਕੀ ਹੋਵੇਗਾ। ਅਖੀਰ ਉਸਦੀ ਇਹ ਟੈਨਸ਼ਨ ਜਦੋਂ ਇਕਬਾਲ ਨੇ ਦੇਖੀ ਤਾਂ ਇਸਦੀ ਵਜ੍ਹਾ ਪੁੱਛੀ ਤਾਂ ਹਰਜੀਤ ਨੇ ਸਾਰੀ ਗੱਲ ਦੱਸੀ। ਇਕਬਾਲ ਨੇ ਉਸਦਾ ਦਰਦ ਸਮਝਦਿਆਂ ਕਿਹਾ, "ਕੋਈ ਨਾ ਬਾਈ ਜਾਨ, ਪੈਸੇ ਦਾ ਇੰਤਜ਼ਾਮ ਹੈ ਮੇਰੇ ਕੋਲ।" ਹਰਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸਮਝ ਨਹੀਂ ਪਾ ਰਿਹਾ ਸੀ ਕੀ ਕਹੇ। "ਮੈਂ ਕੋਈ ਗੱਲ ਨਾ ਬਾਈ ਜਾਨ, ਅੱਜ ਹੀ ਪਾ ਦੋ ਪੈਸੇ, ਤੁਸਾਂ ਮੇਰੇ ਨਾਲ ਪਹਿਲਾਂ ਗੱਲ ਕਰਦੇ, ਐਨੀ ਟੈਨਸ਼ਨ ਸੀ ਤਾਂ ਘਰ ਵਿੱਚ।" ਕਹਿ ਕੇ ਇਕਬਾਲ ਨੇ ਉਸਦੇ ਮੋਢੇ 'ਤੇ ਹੱਥ ਰੱਖਿਆ ਤੇ ਹਰਜੀਤ ਨੂੰ ਲੱਗਾ ਕਿ ਕੋਈ ਹੈ ਜੋ ਇਸ ਪਰਦੇਸ ਵਿੱਚ ਉਸਦਾ ਵੀ ਹੈ। ਸ਼ਾਮ ਨੂੰ ਵੈਸਟਰਨ ਯੂਨੀਅਨ ਰਾਹੀਂ ਪੈਸੇ ਹਰਜੀਤ ਦੇ ਘਰਦਿਆਂ ਨੂੰ ਮਿਲ ਗਏ। ਸਭ ਵਿਆਹ ਦੇ ਕੰਮ ਸ਼ੁਰੂ ਹੋ ਗਏ। ਵਿਆਹ ਵੀ ਹੋ ਗਿਆ। ਸਭ ਕੁਝ ਸੁੱਖੀ-ਸਾਂਦੀ ਨਿੱਬੜ ਗਿਆ। ਹਰਜੀਤ ਘਰੋਂ ਦੂਰ ਸੀ। ਜਿੰਨਾ ਉਸਨੂੰ ਇਸ ਗੱਲ ਦਾ ਦੁੱਖ ਸੀ ਕਿ ਉਹ ਆਪਣੀ ਇਕਲੌਤੀ ਭੈਣ ਦੇ ਵਿਆਹ ਵਿੱਚ ਸ਼ਾਮਲ ਨਹੀਂ ਹੋ ਸਕਿਆ, ਓਨੀ ਇਸ ਗੱਲ ਦੀ ਖੁਸ਼ੀ ਸੀ ਕਿ ਉਹ ਇਸ ਘੜੀ ਵਿੱਚ ਆਪਣੇ ਘਰਦਿਆਂ ਦੇ ਕੰਮ ਆ ਸਕਿਆ। ਉਸਨੇ ਆਪਣੀ ਭੈਣ ਦੀ ਡੋਲੀ ਜਾਂਦੀ ਦੇਖੀ। ਫ਼ੋਨ 'ਤੇ ਲਾਈਵ ਹੋ ਕੇ ਬੜਾ ਰੋਇਆ ਉਹ। ਉਸਨੂੰ ਦੇਖ ਕੇ ਇਕਬਾਲ ਵੀ ਭਾਵੁਕ ਹੋ ਗਿਆ। ਸ਼ਾਮ ਹੋ ਗਈ, ਦੋਨੋਂ ਬੋਤਲ ਖੋਲ੍ਹ ਕੇ ਬੈਠੇ ਸੀ। "ਬਾਈ ਜਾਨ, ਅੱਜ ਤੇਰੇ ਵੱਲ ਦੇਖ ਕੇ ਮੈਨੂੰ ਆਪਣਾ ਟਾਈਮ ਯਾਦ ਆ ਗਿਆ।" "ਉਹ ਕਿੱਦਾਂ ਭਾਜੀ?" "ਇਸੇ ਤਰ੍ਹਾਂ, ਮੇਰੀ ਸਿਸਟਰ ਦੀ ਮੈਰਿਜ ਵੇਲੇ ਮੇਰੇ ਕੋਲ ਕੋਈ ਪੈਸੇ ਨਹੀਂ ਸੀ ਭੇਜਣ ਨੂੰ। ਇੱਕ ਇੰਡੀਅਨ ਭਰਾ ਨੇ ਮੇਰੀ ਮਦਦ ਕੀਤੀ।" "ਅੱਛਾ ਭਾਜੀ, ਤੁਹਾਡਾ ਅਹਿਸਾਨ ਕਦੇ ਨਹੀਂ ਚੁਕਾ ਸਕਦਾ।" "ਪੈੱਗ ਲਗਾ ਬਾਈ ਜਾਨ।" "ਅਹਿਸਾਨ ਕਾਹਦਾ, ਅੱਲ੍ਹਾ ਸਭ ਠੀਕ ਕਰੂ।" ਦੋਨੋਂ ਦੇਰ ਤੱਕ ਆਪਣੇ ਦੁੱਖ-ਸੁੱਖ ਫੋਲਦੇ ਰਹੇ, ਗੱਲਾਂ ਕਰਦੇ ਰਹੇ। ਪਰਦੇਸ ਵਿੱਚ ਇੱਕ ਦੂਜੇ ਦੇ ਸਹਾਰੇ ਦੀ ਲੋੜ ਕਿੰਨੀ ਹੁੰਦੀ ਹੈ, ਇਹ ਹਰਜੀਤ ਤੇ ਇਕਬਾਲ ਬਖੂਬੀ ਜਾਣਦੇ ਸਨ। ਸਮਾਂ ਬੀਤਦਾ ਗਿਆ। ਹਰਜੀਤ ਦਾ ਕੰਮ ਵੀ ਹੁਣ ਠੀਕ ਸੀ। ਉਸਨੇ ਇਕਬਾਲ ਦੇ ਪੈਸੇ ਮੋੜ ਦਿੱਤੇ ਸੀ। ਟਾਈਮ ਦੇ ਨਾਲ ਦੋਨੋਂ ਇਕੱਠੇ ਰਹਿੰਦੇ ਸੀ। ਜ਼ਿੰਦਗੀ ਬੜੀ ਸਮੂਥ ਚੱਲ ਰਹੀ ਸੀ। ਸਭ ਕੁਝ ਠੀਕ ਸੀ। ਹਰਜੀਤ ਨੂੰ ਲੱਗਦਾ ਸੀ ਕਿ ਬੱਸ ਠੀਕ ਹੀ ਹੋਵੇਗਾ, ਪਰ ਅਚਾਨਕ ਹੀ ਇੰਡੀਆ ਤੋਂ ਅਚਾਨਕ ਫ਼ੋਨ ਆਇਆ ਤੇ ਹਰਜੀਤ ਸੁੰਨ ਰਹਿ ਗਿਆ। ਉਸਦੀ ਮਾਂ ਦੀ ਮੌਤ ਖ਼ਬਰ ਨਾਲ ਉਹ ਹਿੱਲ ਗਿਆ। ਉਸਦੇ ਦਿਲ ਵਿੱਚ ਇੰਜ ਲੱਗਾ ਜਿਵੇਂ ਕਿਸੇ ਨੇ ਛੇਕ ਕਰ ਦਿੱਤਾ। ਉਹ ਟੁੱਟ ਗਿਆ ਸੀ, ਕਿਉਂਕਿ ਮਾਂ ਤੋਂ ਬਿਨਾਂ ਉਹ ਜੀਣ ਬਾਰੇ ਸੋਚ ਵੀ ਨਹੀਂ ਸੀ ਸਕਦਾ। ਹੁਣ ਉਸਦਾ ਦਿਲ ਕਰੇ ਕਿ ਉੱਡ ਕੇ ਵਾਪਸ ਇੰਡੀਆ ਚਲਾ ਜਾਵੇ, ਪਰ ਉਹ ਬਿਨਾਂ ਪਾਸਪੋਰਟ ਦੇ ਵਾਪਸ ਨਹੀਂ ਸੀ ਜਾ ਸਕਦਾ। ਹਾਏ ਪਰਦੇਸੀਆਂ ਦੇ ਪੱਲੇ ਆਹੀ ਵਿਛੋੜੇ ਤੇ ਦੁੱਖ ਕਿਉਂ ਲਿਖ ਦਿੱਤੇ ਰੱਬਾ, ਉਹ ਉੱਚੀ-ਉੱਚੀ ਰੋਇਆ, ਪਰ ਉਸਨੂੰ ਚੁੱਪ ਕਰਾਉਣ ਵਾਲਾ ਕੋਈ ਨਹੀਂ ਸੀ। ਉਹ ਲਾਚਾਰ ਸੀ। ਆਪਣੀ ਮਾਂ ਦੇ ਅੰਤਿਮ ਸੰਸਕਾਰ ਵਿੱਚ ਵੀ ਜਾ ਨਹੀਂ ਸਕਦਾ। ਉਸਦਾ ਦਿਲ ਕੀਤਾ ਕਿ ਸਭ ਕੁਝ ਛੱਡ ਕੇ ਚਲਾ ਜਾਵੇ, ਪਰ ਉਸਨੂੰ ਯਾਦ ਸੀ ਕਿ ਉਸਦੇ ਕੈਨੇਡਾ ਆਉਣ ਨਾਲ ਲਿਆ ਕਰਜ਼ਾ ਹਜੇ ਲੱਥਿਆ ਨਹੀਂ ਸੀ। ਕੀ ਕਰੇ ਕਿਸੇ ਟਾਈਮ ਡਾਲਰ ਮਗਰ ਸਭ ਕੁਝ ਛੱਡ ਕੇ ਸੱਤ ਸਮੁੰਦਰੋਂ ਦੂਰ ਆਉਣ ਵਾਲੇ ਹਰਜੀਤ ਨੂੰ ਅੱਜ ਇਹੀ ਡਾਲਰ ਖੋਟੇ ਲੱਗ ਰਹੇ ਸੀ। ਇਕਬਾਲ ਨਾਲ ਬੈਠ ਕੇ ਉਸਨੇ ਆਪਣੀ ਮਾਂ ਦਾ ਅਫ਼ਸੋਸ ਕਰ ਲਿਆ। ਨਾ ਉਹ ਕੰਮ 'ਤੇ ਗਿਆ ਤੇ ਨਾ ਉਹ ਬਾਹਰ ਨਿਕਲਿਆ। ਇਕਬਾਲ ਨੇ ਉਸਨੂੰ ਬਹੁਤ ਹੌਸਲਾ ਦਿੱਤਾ। ਸਭ ਕੁਝ ਨਿੱਬੜ ਗਿਆ, ਸੰਸਕਾਰ ਵੀ ਹੋ ਗਿਆ, ਭੋਗ ਵੀ ਪੈ ਗਿਆ। ਪਰ ਹਰਜੀਤ ਦੇ ਦਿਲ ਵਿੱਚ ਕਦੇ ਵੀ ਨਾ ਠੀਕ ਹੋਣ ਵਾਲਾ ਨਸੂਰ ਪਲ-ਪਲ ਰਿਸਦਾ ਹੀ ਸੀ। ਉਸਨੂੰ ਹਰ ਪਾਸੇ ਆਪਣੀ ਮਾਂ ਦਾ ਚਿਹਰਾ ਦਿਸਦਾ ਸੀ। ਹੁਣ ਉਸਨੂੰ ਫ਼ੋਨ 'ਤੇ ਕੋਈ ਪੁੱਛਣ ਵਾਲਾ ਨਹੀਂ ਸੀ ਕਿ ਪੁੱਤ ਰੋਟੀ ਖਾ ਲਈ, ਕਿੱਦਾਂ, ਠੀਕ ਐਂ ਤੂੰ, ਆਪਣਾ ਧਿਆਨ ਰੱਖੀਂ। ਹਰਜੀਤ ਦੇ ਭਾਣੇ ਦੁਨੀਆ ਮੁੱਕ ਗਈ ਸੀ। ਇੱਧਰ ਇੰਡੀਆ ਵਿੱਚ ਹਰਜੀਤ ਦਾ ਬਾਪੂ ਹੁਣ ਇਕੱਲਾ ਰਹਿ ਗਿਆ ਸੀ। ਉਸਦੀ ਧੀ ਕਦੇ-ਕਦੀ ਮਿਲਣ ਆਉਂਦੀ, ਪਰ ਹਰਜੀਤ ਦਾ ਬਾਪੂ ਆਪਣੇ ਇਕੱਲੇਪਣ ਨਾਲ ਜੂਝ ਰਿਹਾ ਸੀ। ਇੱਕੋ ਇੱਕ ਪੁੱਤ ਜੋ ਆਖ਼ਰੀ ਵਾਰ ਆਪਣੀ ਮਾਂ ਦਾ ਮੂੰਹ ਨਾ ਦੇਖ ਸਕਿਆ ਸੀ।
ਹੁਣ ਹਰਜੀਤ ਦੇ ਬਾਪੂ ਨੂੰ ਉਸਦੀ ਘਰਵਾਲੀ ਦੀਆਂ ਆਖਰੀ ਵੇਲੇ ਦੀਆਂ ਉਹ ਗੱਲਾਂ ਯਾਦ ਆ ਰਹੀਆਂ ਸੀ ਕਿ ਜੀਤੇ ਦੇ ਬਾਪੂ, ਮੈਨੂੰ ਮੇਰੇ ਪੁੱਤ ਦਾ ਮੂੰਹ ਦਿਖਾ ਦੇ ਮਰਨ ਤੋਂ ਪਹਿਲਾਂ। ਤੇ ਬੱਸ ਵੀਡੀਓ ਕਾਲ ਰਾਹੀਂ ਮਾਂ ਪੁੱਤ ਦੀ ਆਖਰੀ ਮੁਲਾਕਾਤ ਹੋਈ ਸੀ। ਹਰਜੀਤ ਦੇ ਬਾਪੂ ਨੂੰ ਡਰ ਪੈ ਗਿਆ ਸੀ ਕਿਤੇ ਉਸਦਾ ਹਾਲ ਵੀ ਇਹੀ ਨਾ ਹੋਵੇ। ਮਰਿਆਂ ਨਾਲ ਮਰਿਆ ਤਾਂ ਨਹੀਂ ਜਾਂਦਾ, ਪਰ ਹਰਜੀਤ ਅੰਦਰੋਂ ਮਰ ਚੁੱਕਾ ਸੀ। ਉਸਦੀ ਆਪਣੀ ਮਾਂ ਦਾ ਡੂੰਘਾ ਪਿਆਰ ਸੀ, ਜੋ ਹਰ ਕਿਸੇ ਮੁੰਡੇ ਵਿੱਚ, ਹਰ ਕਿਸੇ ਕੁੜੀ ਵਿੱਚ ਹੁੰਦਾ ਹੈ, ਪਰ ਕਹਿ ਕੇ ਕਦੇ ਜਤਾਇਆ ਨਹੀਂ ਜਾਂਦਾ। ਹੁਣ ਹਰਜੀਤ ਜਦੋਂ ਵੀ ਕਿਸੇ ਬਜ਼ੁਰਗ ਔਰਤ ਨੂੰ ਦੇਖਦਾ, ਉਸ ਨੂੰ ਆਪਣੀ ਮਾਂ ਨਜ਼ਰ ਆਉਂਦੀ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪੈਂਦੇ। ਪਰ ਹੌਲੀ-ਹੌਲੀ ਫਿਰ ਉਹ ਡਾਲਰਾਂ ਦੀ ਰਫ਼ਤਾਰੀ ਵਿੱਚ ਉਲਝ ਗਿਆ। ਡਾਲਰ ਕਮਾ ਕੇ ਇੰਡੀਆ ਭੇਜਦਾ ਰਿਹਾ। ਅਖੀਰ ਉਸਨੇ 2 ਸਾਲ ਵਿੱਚ ਕਰਜ਼ਾ ਲਾਹ ਦਿੱਤਾ। ਉਸਦੀ ਭੈਣ ਦੇ ਘਰ ਮੁੰਡੇ ਨੇ ਜਨਮ ਲਿਆ ਸੀ, ਜਿਸ ਦੀ ਲੋਹੜੀ ਪਾਈ, ਬੜੀਆਂ ਰੌਣਕਾਂ ਲੱਗੀਆਂ। ਹਰਜੀਤ ਦੇ ਕਰਮਾਂ ਵਿੱਚ ਉਹ ਵੀ ਦਿਨ ਨਾ ਸੀ। ਉਸਨੇ ਵੀਡੀਓ ਕਾਲ ਕਰਕੇ ਖੁਸ਼ੀ ਆਪਣੇ ਉਸੇ ਬੇਸਮੈਂਟ ਵਿੱਚ ਇਕੱਲੇ ਬੈਠ ਕੇ ਮਨਾਈ। ਇਹਨਾਂ ਚੰਦਰੇ ਡਾਲਰਾਂ ਨੇ ਪਤਾ ਨਹੀਂ ਉਸ ਤੋਂ ਕੀ ਕੁਝ ਖੋਹਣਾ ਸੀ। ਅਖੀਰ ਉਸਨੂੰ ਗਰੀਨ ਕਾਰਡ ਮਿਲ ਗਿਆ ਸੀ। ਬਸ ਹੁਣ ਉਸਦਾ ਦਿਲ ਸੀ ਕਿ ਉਹ ਇੰਡੀਆ ਜਾਵੇ ਤੇ ਆਪਣੇ ਬਾਪੂ ਦੇ ਪੈਰਾਂ ਵਿੱਚ ਜਾ ਕੇ ਸਿਰ ਰੱਖ ਕੇ ਰੱਜ ਕੇ ਰੋਵੇ। ਜਿੱਥੇ ਉਸਦਾ ਬਚਪਨ ਬੀਤਿਆ ਸੀ, ਉੱਥੇ ਜਾ ਕੇ ਆਪਣੇ ਹੰਝੂਆਂ ਨਾਲ ਆਪਣੀ ਮਾਂ ਨੂੰ ਸ਼ਰਧਾਂਜਲੀ ਭੇਟ ਕਰੇ ਤੇ ਉਸਨੇ ਟਿਕਟ ਬੁੱਕ ਕਰਵਾ ਲਈ। ਹਰਜੀਤ ਆਖਰ ਨੂੰ ਉਹ ਆਪਣੇ ਮੁਲਕ ਜਾ ਰਿਹਾ ਸੀ। 10 ਕੀਮਤੀ ਸਾਲ ਜ਼ਿੰਦਗੀ ਦੇ ਉਸਨੇ ਗਵਾ ਲਏ ਸਨ। ਹੁਣ ਉਸਨੇ ਬਹੁਤ ਕੁਝ ਕਮਾ ਲਿਆ ਸੀ, ਪਰ ਉਸਦੇ ਦਿਲ ਨੂੰ ਉਹ ਖੁਸ਼ੀ ਨਹੀਂ ਸੀ। ਜਿਸ ਮਾਂ ਦੇ ਸੁਪਨੇ ਪੂਰੇ ਕਰਨ ਲਈ ਉਹ ਕੈਨੇਡਾ ਆਇਆ ਸੀ, ਅੱਜ ਉਹ ਦੁਨੀਆ ਵਿੱਚ ਨਹੀਂ ਸੀ। ਉਸਨੂੰ ਸਭ ਕੁਝ ਝੂਠਾ ਜਿਹਾ ਜਾਪ ਰਿਹਾ ਸੀ। ਫਲਾਈਟ ਵਿੱਚ ਬੈਠਾ ਗਿਆ, ਪਰ ਉਸਦੇ ਮਨ ਵਿੱਚ ਕੋਈ ਚਾਅ, ਕੋਈ ਉਤਸੁਕਤਾ ਨਹੀਂ ਸੀ। ਇੱਧਰ ਇੰਡੀਆ ਵਿੱਚ ਉਸਦੀ ਉਡੀਕਾਂ ਹੋ ਰਹੀਆਂ ਸਨ। ਉਸਦਾ ਬਾਪੂ ਵੀ ਬਸ ਆਖਰੀ ਸਾਹਾਂ 'ਤੇ ਸੀ। ਸ਼ਾਇਦ ਹਰਜੀਤ ਦੇ ਕਰਮਾਂ ਵਿੱਚ ਆਪਣੇ ਮਾਂ-ਬਾਪ ਦੀ ਸੇਵਾ ਨਹੀਂ ਸੀ। ਇਹਨਾਂ 10 ਸਾਲਾਂ ਵਿੱਚ ਜਿੱਥੇ ਇੱਕ ਪਾਸੇ ਹਰਜੀਤ ਡਾਲਰ ਕਮਾਉਣ ਦਾ ਮਸਰੂਫ਼ ਰਿਹਾ, ਉੱਥੇ ਹੀ ਸਮਾਂ ਰੇਤ ਦੀ ਤਰ੍ਹਾਂ ਉਸਦੀ ਮੁੱਠੀ 'ਚੋਂ ਫਿਸਲ ਗਿਆ। ਹਰਜੀਤ ਫਲਾਈਟ ਵਿੱਚ ਵਾਰ-ਵਾਰ ਬੀਤੇ ਦਿਨਾਂ ਨੂੰ ਯਾਦ ਕਰ ਰਿਹਾ ਸੀ। ਉਸਨੇ ਸੋਚਿਆ, ਸਭ ਕੁਝ ਤਾਂ ਸੀ ਘਰ, ਜੇ ਉਹ ਬਾਹਰ ਨਾ ਆਇਆ ਹੁੰਦਾ ਤਾਂ ਆਪਣੀ ਮਾਂ ਨਾਲ ਕੁਝ ਸਮਾਂ ਹੋਰ ਜੀਅ ਲੈਂਦਾ, ਆਖਰੀ ਸਮੇਂ ਨਾਲ ਹੁੰਦਾ, ਹੋਰ ਨਹੀਂ ਤਾਂ ਆਪਣੀ ਮਾਂ ਨੂੰ ਅੰਤਿਮ ਵਿਦਾਈ ਤਾਂ ਦੇ ਪਾਉਂਦਾ। ਪਰ ਇਹਨਾਂ ਡਾਲਰਾਂ ਦੀ ਦੌੜ ਨੇ ਉਸ ਤੋਂ ਸਭ ਕੁਝ ਖੋਹ ਲਿਆ ਸੀ। ਹਰਜੀਤ ਦੇ ਘਰ ਸਭ ਇਕੱਠੇ ਹੋ ਗਏ ਸੀ। ਉਸਦਾ ਬਾਪੂ ਬਿਮਾਰ ਸੀ, ਰੋਗ ਸਮਝ ਨਹੀਂ ਆ ਰਿਹਾ ਸੀ ਡਾਕਟਰ ਨੂੰ ਵੀ। ਹੁਣ ਤਾਂ ਜ਼ਮੀਨ ਵੀ ਗਹਿਣੇ ਨਹੀਂ ਸੀ, ਨਾ ਹੀ ਕੋਈ ਕਰਜ਼ਾ ਸੀ। ਬਸ ਪੁੱਤ ਤੇ ਘਰਵਾਲੀ ਦੇ ਵਿਛੋੜੇ ਨੇ ਉਸਨੂੰ ਅੱਧਾ ਕਰ ਦਿੱਤਾ ਸੀ।
ਹਰਜੀਤ ਦੀ ਭੈਣ, ਜੀਜਾ ਸਭ ਘਰ ਹੀ ਸੀ। ਹਰਜੀਤ ਦੀ ਉਡੀਕ ਹੋ ਰਹੀ ਸੀ। ਡਾਕਟਰ ਤਾਂ ਜਵਾਬ ਦੇ ਗਿਆ ਸੀ, ਬੱਸ ਕੁਝ ਪਲਾਂ ਦਾ ਮਹਿਮਾਨ ਹੈ ਹਰਜੀਤ ਦਾ ਬਾਪੂ। ਅਖੀਰ ਘਰ ਦੇ ਬਾਹਰ ਗੱਡੀ ਆ ਕੇ ਰੁਕ ਗਈ। ਹਰਜੀਤ ਉਤਰਿਆ, ਸਭ ਬਾਹਰ ਵੱਲ ਦੌੜੇ। ਉਸਦੀ ਭੈਣ ਨੇ ਤੇਲ ਚੋਇਆ। ਦੋਨੋਂ ਇੱਕ ਦੂਜੇ ਦੇ ਗਲ ਲੱਗ ਕੇ ਖੂਬ ਰੋਏ। ਸਭ ਨੂੰ ਮਿਲ ਕੇ ਜਲਦੀ-ਜਲਦੀ ਬਾਪੂ ਕੋਲ ਆਇਆ। ਬਾਪੂ ਨੂੰ ਕੋਈ ਹੋਸ਼ ਨਹੀਂ ਸੀ। ਹਰਜੀਤ ਪੈਰਾਂ ਵੱਲ ਬੈਠ ਗਿਆ। "ਉੱਠੋ ਡੈਡੀ ਜੀ, ਮੈਂ ਆ ਗਿਆ।" ਹਰਜੀਤ ਦੀਆਂ ਅੱਖਾਂ ਵਿੱਚ ਹੰਝੂ ਸੀ। ਸਾਰੇ ਆਸੇ-ਪਾਸੇ ਖੜ੍ਹੇ ਸੀ ਕਿ ਅਚਾਨਕ ਉਹ ਹੋਇਆ ਜਿਸਦੀ ਕਿਸੇ ਨੇ ਉਮੀਦ ਨਹੀਂ ਸੀ ਕੀਤੀ। ਹਰਜੀਤ ਦੇ ਬਾਪੂ ਨੇ ਅੱਖਾਂ ਖੋਲ੍ਹ ਲਈਆਂ। ਇੰਜ ਲੱਗਿਆ ਕਿ ਪੁੱਤ ਦੇ ਪਿਆਰ ਦੀ ਆਵਾਜ਼ ਨੇ ਉਸਨੂੰ ਮੌਤ ਦੇ ਮੂੰਹ 'ਚੋਂ ਵਾਪਸ ਲੈ ਆਂਦਾ। ਹੋਰ ਥੋੜ੍ਹਾ ਸਹਾਰਾ ਦੇ ਉਠਾਇਆ ਤਾਂ ਹਰਜੀਤ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਦੋਨਾਂ ਦੇ ਹੰਝੂ ਦੇਖ ਕੇ ਉਸਦੀ ਭੈਣ ਵੀ ਰੋ ਪਈ। ਡਾਕਟਰ ਆਇਆ, ਉਸਨੂੰ ਹਰਜੀਤ ਦਾ ਜੀਜਾ ਬੁਲਾ ਕੇ ਲਿਆਇਆ ਸੀ। ਡਾਕਟਰ ਨੇ ਹੈਰਾਨ ਸੀ ਕਿ ਹਰਜੀਤ ਦਾ ਬਾਪੂ ਠੀਕ ਕਿੱਦਾਂ ਹੋ ਗਿਆ। ਥੋੜ੍ਹੀ ਦੇਰ ਮਾਹੌਲ ਸੁਖਵਾਂ ਹੋ ਗਿਆ। ਸਭ ਰਿਸ਼ਤੇਦਾਰ ਘਰ ਆ ਰਹੇ ਸਨ। ਹਰਜੀਤ ਘਰ ਦੀ ਛੱਤ 'ਤੇ ਇਕੱਲਾ ਖੜ੍ਹਾ ਸੀ। ਉਸਦਾ ਦਿਲ ਰੋ ਰਿਹਾ ਸੀ। ਸਾਰੇ ਪੁੱਛ ਰਹੇ ਸੀ, ਹਰਜੀਤ ਕਿੱਥੇ ਹੈ? ਪਰ ਉਹ ਚੁੱਪ-ਚਾਪ ਛੱਤ 'ਤੇ ਖੜ੍ਹਾ ਆਪਣੇ ਪਿੰਡ ਦੀ ਢਲਦੀ ਸ਼ਾਮ ਨੂੰ
ਦੇਖ ਰਿਹਾ ਸੀ। ਉਸਦੇ ਵਿਆਹ ਦੀਆਂ ਗੱਲਾਂ ਛਿੜ ਪਈਆਂ ਸਨ। ਉਸਦੀ ਭੂਆ, ਮਾਮਾ ਸਭ ਆਏ ਹੋਏ ਸਨ। ਪਰ ਹਰਜੀਤ ਨੇ ਸਮਝ ਲਿਆ ਸੀ ਕਿ ਮਾਂ-ਬਾਪ ਅਤੇ ਰਿਸ਼ਤਿਆਂ ਤੋਂ ਬਿਨਾਂ ਕੋਈ ਖੁਸ਼ੀ ਨਹੀਂ। ਅੱਜ ਉਸਨੂੰ ਆਪਣੇ ਕਮਾਏ ਡਾਲਰ ਖੋਟੇ ਲੱਗ ਰਹੇ ਸੀ, ਪਰ ਬੱਸ ਦੁਨੀਆਂਦਾਰੀ ਕਰਕੇ ਉੱਪਰੋਂ-ਉੱਪਰੋਂ ਮੁਸਕਰਾ ਰਿਹਾ ਸੀ।
ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।